ਮੋਗਾ ਤੋਂ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬੀਤੀ ਦੇਰ ਰਾਤ ਮੋਗਾ ਦੀ ਦਾਣਾ ਮੰਡੀ ਦੇ ਕੋਲ ਲੱਕੜ ਮੰਡੀ ਦੇ ਕੋਲ ਬਣੀਆਂ ਝੁੱਗੀਆਂ ਨੂੰ ਦੇਰ ਰਾਤ ਭਿਆਨਕ ਅੱਗ ਲੱਗ ਗਈ। ਇਹ ਅੱਗ ਇੰਨੀ ਭਿਆਨਕ ਸੀ ਕਿ ਕੁਝ ਘਰਾਂ ਨੂੰ ਨਾਲ ਹੀ ਰਾਖ ਕਰ ਗਈ। ਜਦੋਂ ਇਸ ਘਟਨਾ ਦਾ ਫਾਇਰ ਬ੍ਰਿਗੇਡ ਮੋਗਾ ਨੂੰ ਪਤਾ ਲੱਗਾ ਤਾਂ ਮੌਕੇ ਤੇ ਹੀ ਫਾਇਰ ਬ੍ਰਿਗੇਡ ਨੇ ਪਹੁੰਚ ਕੇ ਕਾਫੀ ਜਦੋਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਇਸ ਅੱਗ ਲੱਗਣ ਦੇ ਨਾਲ ਇਹਨਾਂ ਘਰਾਂ ਦਾ ਸਾਰਾ ਸਮਾਨ ਮੱਚ ਕੇ ਸੁਆਹ ਹੋ ਗਿਆ ਹੈ। ਅੱਗ ਲੱਗਣ ਦਾ ਕਾਰਨ ਕੁਝ ਪਤਾ ਨਹੀਂ ਲੱਗ ਸਕਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਇਹ ਤਸਵੀਰਾਂ।
श्रीमती देवी।
माता, क्या हुआ था रात?
रात में 11 बजे रात में सारा जने सुतली, 10 बजे रात में जगले रही, 11 बजे रात में सारा टबर सुत गया। आ आग लग गया तो किसी के पता नहीं लग गया। बड़े वाले मुंडे कैलाश उठिया तो बोला, मम्मी आग लागले, उठना। आधा से बेसी झुग्गी जर गया। तब हम सब चिल्लाते चिल्लाते बाहर में निकल कर तो भागिया हमें बाहर कर बच्चे जो आके एक अंदर में पड़ा था तो जर के आ तब जाकर अंदर से घिचिया बच्चा के लेकर तीन जो का चार लेकर बैठ सुती था अंदर में।
माता, कितना नुकसान हो गया तेरा?
बहुत नुकसान बाबू होलै, बहुत नुकसान होलै ने। चार झुग्गी रहे, बेड उड रहे, सारा लोन पानी सब जर गेलै ने, कोई अवस्था नहीं है। 20 साल से जा रही है, कहियो नहीं कुछो भेलै रहे, आइ सब कुछो जर गेलै।
ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਥੇ ਗਰੀਬ ਲੋਕ ਰਹਿ ਰਹੇ ਸੀ, ਉਹਨਾਂ ਦੇ ਘਰ 'ਚ ਜਦੋਂ ਝੁੱਗੀ 'ਚ ਅੱਗ ਲੱਗੀ ਹੈ ਤੇ ਕਿਉਂਕਿ ਸਮਾਨ ਹੀ ਉੱਦਾਂ ਦਾ ਇਹਨਾਂ ਦੇ ਕੋਲੇ ਸੀਗਾ, ਉਹਦੇ ਨਾਲ ਬਹੁਤ ਵੱਡਾ ਇਹਨਾਂ ਦਾ ਪਰਿਵਾਰ ਦਾ ਨੁਕਸਾਨ ਹੋਣ ਤੋਂ ਬਚ ਗਿਆ। ਜਿਹੜਾ ਜਾਨੀ ਨੁਕਸਾਨ ਸੀਗਾ, ਆਰਥਿਕ ਤੌਰ ਤੇ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇੱਥੇ ਪਤਾ ਲੱਗਾ ਮੈਨੂੰ ਆਉਣ ਤੇ ਕਿ ਸਿਲੰਡਰ ਵੀ ਫਟਿਆ। ਜੇ ਅਗਰ ਪ੍ਰਮਾਤਮਾ ਦੀ ਕਿਰਪਾ ਰਹੀ ਹੈ ਕਿ ਇਹਦਾ ਕੋਈ ਨਾ ਜਾਨੀ ਨੁਕਸਾਨ ਨਹੀਂ ਹੋਇਆਗਾ।
ਕਿੰਨੀਆਂ ਝੁੱਗੀਆਂ ਨੂੰ ਅੱਗ ਲੱਗੀ ਹੈ ਜੀ?
ਇੱਥੇ 10 ਝੁੱਗੀਆਂ ਨੂੰ ਅੱਗ ਲੱਗੀ ਹੈ।
ਕੁਝ ਬੱਚਿਆਂ ਦੀਆਂ ਬੁੱਕਸ ਵੀ ਜਲ ਗਈਆਂ ਕਹਿੰਦੇ।
ਬਹੁਤ ਕੁਛ ਹੈ ਇਹਦੇ 'ਚ। ਇਹਨਾਂ ਨੇ ਜਿਹੜੀ ਮਿਹਨਤ ਨਾਲ ਕਮਾਈ ਆਪਦੀ ਸੀਗੀ, ਉਹ ਵੀ ਇੱਥੇ ਜਲੇ ਨੋਟ ਮਿਲੇ ਆ, ਕਿਉਂਕਿ ਮੱਛੀ ਮਾਰਕੀਟ ਦੇ ਵਿੱਚ ਮੱਛੀ ਦਾ ਕੰਮ ਕਰਦੇ ਆ। ਇਹਨਾਂ ਦਾ ਕਾਫੀ ਵੱਡਾ ਪੱਧਰ ਤੇ ਨੁਕਸਾਨ ਹੋਇਆ।
ਸਰ, ਜਿਹੜੇ ਡਾਕੂਮੈਂਟ ਵੀ ਜਲ ਚੁੱਕੇ, ਆਧਾਰ ਕਾਰਡ ਇਹਨਾਂ ਦੇ, ਰਾਸ਼ਨ ਕਾਰਡ, ਤੇ ਉਹਨਾਂ ਲਈ ਕੋਈ ਖਾਸ?
ਅਸੀਂ ਸਾਰਾ ਇਹਨਾਂ ਤੇ ਕਰ ਰਹੇ ਹਾਂ। ਅਸੀਂ ਹੁਣੇ ਐਮਐਲਏ ਸਾਹਿਬ ਨਾਲ ਮੇਰੀ ਗੱਲ ਹੋਈ, ਮਾਨਯੋਗ ਡਾਕਟਰ ਅਮਨਦੀਪ ਕੌਰ ਅਰੋੜਾ ਜੀ ਨਾਲ, ਔਰ ਕਿਉਂਕਿ ਇਸ ਟਾਈਮ ਇਹਨਾਂ ਦੇ ਘਰੇ ਰਾਸ਼ਨ ਹੈ ਨਹੀਂਗਾ।
ਰਾਸ਼ਨ ਕਾਰਡ ਵੀ ਜਰ
ਅਸੀਂ ਥੋੜ੍ਹੇ ਸਮੇਂ 'ਚ ਐਮਐਲਏ ਸਾਹਿਬ ਵੀ ਆਉਣਗੇ ਇੱਥੇ, ਅਸੀਂ ਇਹਨਾਂ ਨੂੰ ਇੱਕ ਮਹੀਨੇ ਦਾ ਹਰੇਕ ਝੁੱਗੀ ਵਾਲੇ ਨੂੰ ਰਾਸ਼ਨ ਦੇਵਾਂਗੇ ਤਾਂ ਕਿ ਕੇਰਾਂ ਇਹ ਆਪਦਾ ਰੋਟੀ ਪਾਣੀ ਦਾ ਤਾਂ ਪ੍ਰਬੰਧ ਕਰਨ। ਉਹ ਅਸੀਂ ਇਹਨਾਂ ਨੂੰ ਅੱਜ ਹੀ ਅਸੀਂ ਰੋਟੀ ਪਾਣੀ ਦੇ ਪ੍ਰਬੰਧ ਕਰਕੇ ਦੇ ਰਹੇ ਹਾਂ, ਤਾਂ ਕਿ ਮਹੀਨਾ ਇਹਨਾਂ ਦਾ ਰਾਸ਼ਨ ਘੱਟ ਤੋਂ ਘੱਟ ਇੱਕ ਮਹੀਨੇ ਦਾ ਰਾਸ਼ਨ ਅਸੀਂ ਇਹਨਾਂ ਨੂੰ।
ਜਿਵੇਂ ਸਰ ਸਮਾਨ ਜਲ ਗਿਆ, ਮਸ਼ੀਨਾਂ ਵੀ, ਪੱਖੇ ਵੀ, ਕੂਲਰ ਵੀ, ਸਭ ਕੁਝ ਜਲ ਗਿਆ, ਉਹਨਾਂ ਦਾ ਕੁਝ
ਸਾਰੇ ਕੁਛ ਚੱਲ ਗਿਆ ਜੀ।
ਵੇਖੋ, ਅਸੀਂ ਕੋਸ਼ਿਸ਼ ਕਰਦੇ ਹਾਂ ਸਰਕਾਰ ਦੇ ਧਿਆਨ 'ਚ ਵੀ ਲਿਆ ਕੇ, ਮਾਨਯੋਗ ਡੀਸੀ ਸਾਹਿਬ ਦੇ ਧਿਆਨ 'ਚ ਲਿਆ ਕੇ, ਜਿੰਨਾ ਵੀ ਸੰਭਵ ਹੋ ਸਕਿਆ ਸੀ ਉਹ 'ਤੇ ਕਰਾਂਗੇ।
ਮਾਲੀ ਸਹਾਇਤਾ ਦਿੱਤੀ ਜਾਊਗੀ ਇਹਨਾਂ ਨੂੰ?
ਪਰ ਫਿਲਹਾਲ ਜਿਹੜਾ ਅਸੀਂ ਕਰ ਰਹੇ ਹਾਂ ਇਨਸਾਨੀਅਤ ਨਾਤੇ ਕਿ ਇਹਨਾਂ ਦੇ ਘਰੇ ਅੱਜ ਰੋਟੀ ਦੇ ਵੀ ਮੁਹਤਾਜ ਹਨ, ਅਸੀਂ ਇਹਨਾਂ ਨੂੰ ਰਾਸ਼ਨ ਇੱਕ ਇੱਕ ਮਹੀਨੇ ਦਾ ਐਮਐਲਏ ਸਾਹਿਬ ਹੁਣੇ ਥੋੜ੍ਹੇ ਟਾਈਮ 'ਚ ਆ ਕੇ ਇਹਨਾਂ ਨੂੰ ਦੇਵਾਂਗੇ।
ਕਿੰਨੇ ਸਿਲੰਡਰ ਫਟੇ?